ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਦੇਸਾਂ ਵਿਦੇਸਾਂ ਵਿੱਚ ਵਸਦੇ ਸਾਰੇ ਪੰਜਾਬੀ ਵੀਰ ਭੈਣ ਭਰਾਵਾਂ ਦਾ R E D family channel ਵਿੱਚ ਬਹੁਤ-ਬਹੁਤ ਸਵਾਗਤ ਹੈ ਜੀ। ਤੇ ਆਓ ਅੱਜ ਦੀ ਇਸ ਵੀਡੀਓ ਦੇ ਵਿੱਚ ਅਸੀਂ ਤੁਹਾਡੇ ਵਾਸਤੇ ਲੈ ਕੇ ਆਏ ਹਾਂ ਬਹੁਤ ਵਧੀਆ ਰਿਸ਼ਤੇ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਤੁਸੀਂ ਸਾਡੇ ਚੈਨਲ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਤੁਹਾਨੂੰ ਦੱਸ ਦਈਏ ਕਿ ਰਿਸ਼ਤੇ ਦੀ ਐਡ ਪਾਉਣ ਲਈ ਨਾਮ, ਉਮਰ, ਜਾਤ, ਗੋਤ, ਕੱਦ, ਕੰਮ, ਪ੍ਰਾਪਰਟੀ, ਭੈਣ ਭਰਾ, ਮੰਗ, ਪੜ੍ਹਾਈ, ਪਤਾ, ਏਰੀਆ ਐਡ ਲਗਵਾਉਣ ਲਈ ਆਪਣੀ ਇਹ ਜਾਣਕਾਰੀ ਭੇਜੋ, ਨਾਲ ਆਪਣਾ ਨੰਬਰ ਦੱਸੋ ਜਿਹੜਾ ਐਡ ਵਿੱਚ ਦੱਸਣਾ। ਐਡ ਦੀ ਫੀਸ ਇੱਕ ਵਾਰ ਲਈ ਜਾਂਦੀ ਹੈ। ਐਡ ਕੁਝ ਦਿਨ ਬਾਅਦ ਵਾਰ-ਵਾਰ ਲਗਾਈ ਜਾਂਦੀ ਹੈ। ਸਾਰੇ R E D family channel ਤੋਂ ਤੁਸੀਂ ਜਿਹੜਾ ਵੀ ਰਿਸ਼ਤਾ ਵੇਖ ਕੇ ਕਰਨਾ ਹੈ, ਉਹ ਤੁਸੀਂ ਆਪਣੀ ਜ਼ਿੰਮੇਵਾਰੀ ਤੇ ਕਰੋ ਜੀ। ਰਿਸ਼ਤੇ ਦੀ ਚੰਗੀ ਤਰ੍ਹਾਂ ਜਾਂਚ ਪੜਤਾਲ ਕਰਕੇ ਰਿਸ਼ਤਾ ਕਰੋ ਜੀ, ਕਿਉਂਕਿ ਸਾਡਾ ਕੰਮ ਸਿਰਫ ਰਿਸ਼ਤੇ ਦੀ ਐਡ ਪਾਉਣ ਦਾ ਹੈ। ਤੇ ਆਓ ਅੱਜ ਦੀ ਵੀਡੀਓ ਸ਼ੁਰੂ ਕਰਦੇ ਹਾਂ। ਅੱਜ ਦਾ ਪਹਿਲਾ ਰਿਸ਼ਤਾ ਨੋਟ ਕਰੋ ਜੀ। ਨਾਮ ਕੌਰ, ਜਨਮ ਸਤੰਬਰ ਉੱਨੀ ਸੌ ਛਿਆਨਵੇਂ, ਕੱਦ ਪੰਜ ਫੁੱਟ ਤਿੰਨ ਇੰਚ, ਕਾਸਟ ਜੱਟ ਸਿੱਖ, ਪਤਾ ਅੰਮ੍ਰਿਤਸਰ ਸਾਹਿਬ, ਪੜ੍ਹਾਈ ਬੀ ਫਾਰਮੇਸੀ ਦੋ ਸਾਲ, ਪੋਸਟ ਗ੍ਰੈਜੂਏਟਡ ਡਿਪਲੋਮਾ ਕੈਨੇਡਾ। ਲੜਕੀ ਕੈਨੇਡਾ ਵਿੱਚ ਵਰਕ ਪਰਮਿਟ ਤੇ ਹੈ, ਪੀਆਰ ਅਪਲਾਈ ਕੀਤਾ ਹੋਇਆ ਹੈ। ਪਿਤਾ ਖੇਤੀਬਾੜੀ ਕਰਦੇ ਨੇ, ਮਾਤਾ ਹਾਊਸਵਾਈਫ ਨੇ। ਇੱਕ ਭਰਾ ਅਨਮੈਰਿਡ ਯੂਕੇ ਵਿੱਚ ਹੈ। ਲੜਕੀ ਸੋਹਣੀ ਸੁਨੱਖੀ ਹੈ। ਮੰਗ ਇਹਨਾਂ ਨੂੰ ਵਧੀਆ ਪਰਿਵਾਰ ਤੋਂ ਵਧੀਆ ਪੜ੍ਹਿਆ ਲਿਖਿਆ ਲੜਕਾ ਚਾਹੀਦਾ ਹੈ। ਲੜਕਾ ਭਾਵੇਂ ਇੰਡੀਆ ਤੋਂ ਹੋਵੇ, ਭਾਵੇਂ ਕੈਨੇਡਾ ਤੋਂ, ਲੜਕਾ ਅੰਮ੍ਰਿਤਸਰ ਨੇੜੇ ਤੋਂ ਹੋਵੇ। ਲੜਕਾ ਜੱਟ ਸਿੱਖ ਕਾਸਟ ਤੋਂ ਹੀ ਹੋਵੇ। ਲੜਕੇ ਨੂੰ ਦਸ ਪਲੱਸ ਏਕੜ ਜ਼ਮੀਨ ਆਉਂਦੀ ਹੋਵੇ। ਇਹਨਾਂ ਨੂੰ ਹੇਠਾਂ ਦਿੱਤੇ ਨੰਬਰ ਤੇ ਤੁਸੀਂ ਸੰਪਰਕ ਕਰ ਸਕਦੇ ਹੋ। ਨਾਮ ਕੌਰ, ਗੋਤ ਚਹਿਲ, ਕਾਸਟ ਜੱਟ ਸਿੱਖ, ਕੱਦ ਪੰਜ ਫੁੱਟ ਚਾਰ ਇੰਚ, ਪੜ੍ਹਾਈ B A, B Ed, M A, P C D C A, P TET, C TET, ਪਤਾ ਮਾਨਸਾ। ਪਿਤਾ ਖੇਤੀਬਾੜੀ ਕਰਦੇ ਨੇ, ਮਾਤਾ ਹਾਊਸਵਾਈਫ ਨੇ। ਇੱਕ ਭਰਾ ਮੈਰਿਡ ਕੈਨੇਡਾ ਵਿੱਚ ਹੈ, ਇੱਕ ਛੋਟੀ ਭੈਣ ਅਨਮੈਰਿਡ ਹੈ। ਮੰਗ ਇਹਨਾਂ ਨੂੰ ਵਧੀਆ ਪੜ੍ਹਿਆ ਲਿਖਿਆ ਜੱਟ ਸਿੱਖ ਕਾਸਟ ਤੋਂ ਲੜਕਾ ਚਾਹੀਦਾ ਹੈ। ਜੇਕਰ ਲੜਕਾ ਇੰਡੀਆ ਤੋਂ ਹੋਵੇ ਤਾਂ ਜ਼ਮੀਨ ਪੰਦਰਾਂ ਕਿੱਲੇ ਹੋਵੇ, ਜੇ ਸਰਕਾਰੀ ਨੌਕਰੀ ਤੇ ਹੋਵੇ ਤਾਂ ਜ਼ਮੀਨ ਦਸ ਕਿੱਲੇ ਹੋਵੇ, ਜੇ ਐਨ ਆਰ ਆਈ ਹੋਵੇ ਤਾਂ ਜ਼ਮੀਨ ਸੱਤ ਅੱਠ ਕਿੱਲੇ ਹੋਵੇ। ਲੜਕਾ ਥੋੜ੍ਹੇ ਸਮੇਂ ਤੋਂ ਤਲਾਕਸ਼ੁਦਾ ਵੀ ਮਨਜ਼ੂਰ ਹੈ। ਲੜਕਾ ਮਾਨਸਾ ਏਰੀਏ ਦੇ ਨੇੜੇ ਤੇ ਹੀ ਹੋਵੇ। ਇਹਨਾਂ ਨੂੰ ਹੇਠਾਂ ਦਿੱਤੇ ਨੰਬਰ ਤੇ ਤੁਸੀਂ ਸੰਪਰਕ ਕਰ ਸਕਦੇ ਹੋ।
ਨਾਮ ਕੌਰ, ਸਿੱਖ ਡਾਕਟਰ ਲੜਕੀ, ਗੌਰਮੈਂਟ ਜੌਬ ਮੋਹਾਲੀ, ਜਨਮ ਉੱਨੀ ਸੌ ਪਚਾਸੀ, ਕੱਦ ਪੰਜ ਫੁੱਟ ਤਿੰਨ ਇੰਚ, ਲੜਕੀ ਸੋਹਣੀ ਸੁਨੱਖੀ ਹੈ, ਪਤਾ ਮੋਹਾਲੀ, ਲੜਕੀ ਵਧੀਆ ਪਰਿਵਾਰ ਤੋਂ ਹੈ, ਕਾਸਟ ਪਰਜਾਪਤ ਸਿੱਖ। ਮੰਗ ਇਹਨਾਂ ਨੂੰ ਵਧੀਆ ਪਰਿਵਾਰ ਤੋਂ ਪੜ੍ਹਿਆ ਲਿਖਿਆ ਲੜਕਾ ਚਾਹੀਦਾ ਹੈ। ਲੜਕੇ ਦੀ ਉਮਰ ਅਠੱਤੀ ਤੋਂ ਚੁਤਾਲੀ ਸਾਲ ਦੇ ਵਿੱਚ ਹੋਵੇ, ਲੜਕਾ ਕਿਸੇ ਵੀ ਗੌਰਮੈਂਟ ਜੌਬ ਤੇ ਹੋਵੇ, ਵਧੀਆ ਬਿਜ਼ਨਸ ਹੋਵੇ। ਕਿਸੇ ਵੀ ਕਾਸਟ ਦੇ ਇਹਨਾਂ ਨੂੰ ਸੰਪਰਕ ਕਰ ਸਕਦੇ ਨੇ, ਕੋਈ ਜਾਤੀ ਬੰਧਨ ਨਹੀਂ। ਲੜਕਾ ਮੋਹਾਲੀ ਜਾਂ ਚੰਡੀਗੜ੍ਹ ਏਰੀਏ ਤੋਂ ਹੋਵੇ। ਇਹਨਾਂ ਨੂੰ ਐਨ ਆਰ ਆਈ ਸੰਪਰਕ ਨਾ ਕਰਨ ਜੀ। ਇਹਨਾਂ ਨੂੰ ਹੇਠਾਂ ਦਿੱਤੇ ਨੰਬਰ ਤੇ ਤੁਸੀਂ ਸੰਪਰਕ ਕਰ ਸਕਦੇ ਹੋ। ਨਾਮ ਕੌਰ, ਗੋਤ ਢਿੱਲੋਂ, ਜਨਮ ਉੱਨੀ ਨੌ ਉੱਨੀ ਸੌ ਅਠਾਨਵੇਂ, ਪੜ੍ਹਾਈ ਐਮ ਏ ਪੋਲੀਟੀਕਲ ਸਾਇੰਸ, ਕੱਦ ਪੰਜ ਫੁੱਟ ਪੰਜ ਇੰਚ, ਪਿਤਾ ਐਲ ਢਿੱਲੋਂ, ਮਾਤਾ ਐਸ ਢਿੱਲੋਂ, ਕਾਸਟ ਜੱਟ ਸਿੱਖ, ਇਕੱਲੀ ਲੜਕੀ ਹੈ ਜੀ, ਕੋਈ ਭੈਣ ਭਰਾ ਨਹੀਂ, ਜ਼ਮੀਨ ਪੰਦਰਾਂ ਕਿੱਲੇ, ਚਾਰ ਪਲਾਟ ਨੇ, ਪਤਾ ਜਲੰਧਰ। ਮੰਗ ਇਹਨਾਂ ਨੂੰ ਵਧੀਆ ਪਰਿਵਾਰ ਤੋਂ ਐਨ ਆਰ ਆਈ ਲੜਕੇ ਦਾ ਰਿਸ਼ਤਾ ਚਾਹੀਦਾ ਹੈ। ਲੜਕਾ ਕੈਨੇਡਾ ਜਾਂ ਯੂ ਐਸ ਏ ਵਿੱਚ ਪੀ ਆਰ ਹੋਵੇ। ਇਹਨਾਂ ਨੂੰ ਜਲੰਧਰ, ਕਪੂਰਥਲਾ, ਹੁਸ਼ਿਆਰ ਵਾਲੇ ਹੁਸ਼ਿਆਰਪੁਰ ਵਾਲੇ ਹੀ ਸੰਪਰਕ ਕਰਨ। ਇਹਨਾਂ ਨੂੰ ਹੇਠਾਂ ਦਿੱਤੇ ਨੰਬਰ ਤੇ ਤੁਸੀਂ ਸੰਪਰਕ ਕਰ ਸਕਦੇ ਹੋ। ਜੁਲਾਹਾ ਸਿੱਖ ਲੜਕੀ, ਜਨਮ ਉੱਨੀ ਸੌ ਨੱਬੇ, ਕੱਦ ਪੰਜ ਫੁੱਟ ਤਿੰਨ ਇੰਚ, ਪਤਾ ਮੋਗਾ, ਪੜ੍ਹਾਈ bachelor degree P G D C A, M B A with finance and H R M, completed training in finance। ਮੰਗ ਲੜਕਾ ਐਨ ਆਰ ਆਈ ਹੋਵੇ ਜਾਂ ਗੌਰਮੈਂਟ ਜੌਬ ਕਰਦਾ ਹੋਵੇ। ਇਹਨਾਂ ਨੂੰ ਹੇਠਾਂ ਦਿੱਤੇ ਨੰਬਰ ਤੇ ਤੁਸੀਂ ਸੰਪਰਕ ਕਰ ਸਕਦੇ ਹੋ। ਨਾਮ ਅਲਕਾ, ਕਾਸਟ ਚੌਧਰੀ, ਜਨਮ ਬਾਰਾਂ ਗਿਆਰਾਂ ਉੱਨੀ ਸੌ ਪਚਾਨਵੇਂ, ਕੱਦ ਪੰਜ ਫੁੱਟ ਪੰਜ ਇੰਚ, ਇੱਕ ਵੱਡਾ ਭਰਾ, ਪਿਤਾ ਬਿਜ਼ਨਸਮੈਨ, ਮਾਤਾ ਹਾਊਸਵਾਈਫ ਨੇ, ਪਤਾ ਅੰਮ੍ਰਿਤਸਰ ਸਾਹਿਬ, ਪੜ੍ਹਾਈ ਬੀਟੈਕ ਕੰਪਿਊਟਰ ਸਾਇੰਸ ਇੰਜੀਨੀਅਰਿੰਗ। ਲੜਕੀ ਜੌਬ ਨਹੀਂ ਜੀ ਕਰਦੀ। ਲੜਕੀ ਨੂੰ ਯੋਗਾ ਤੇ ਲੋਗੋ ਡਿਜ਼ਾਈਨਿੰਗ ਦਾ ਸ਼ੌਂਕ ਹੈ। ਮੰਗ ਲੜਕਾ ਅੰਮ੍ਰਿਤਸਰ ਸਾਹਿਬ ਤੋਂ ਹੋਵੇ, ਵੈਸ਼ਨੋ ਹੋਵੇ, ਚੰਗਾ ਬਿਜ਼ਨਸਮੈਨ ਜਾਂ ਸਰਕਾਰੀ ਨੌਕਰੀ ਤੇ ਹੋਵੇ। ਇਹਨਾਂ ਨੂੰ ਹੇਠਾਂ ਦਿੱਤੇ ਨੰਬਰ ਤੇ ਤੁਸੀਂ ਸੰਪਰਕ ਕਰ ਸਕਦੇ ਹੋ। ਨਾਮ ਕੌਰ, ਉਮਰ ਉਨੱਤੀ ਸਾਲ, ਕਾਸਟ ਸਿੱਖ, ਗੋਤ ਸੁਨਿਆਰੇ, ਕੱਦ ਪੰਜ ਫੁੱਟ ਚਾਰ ਇੰਚ, ਪੜ੍ਹਾਈ M B A, job multinational company। ਲੜਕੀ ਦੇ ਇੱਕ ਭੈਣ ਤੇ ਭਰਾ ਹਨ, ਪਤਾ ਦਿੱਲੀ। ਮੰਗ ਲੜਕੇ ਨੇ ਗ੍ਰੈਜੂਏਸ਼ਨ ਕੀਤੀ ਹੋਵੇ, ਲੜਕਾ ਕੈਨੇਡਾ, ਯੂਕੇ, ਆਸਟ੍ਰੇਲੀਆ ਵਿੱਚ ਵਰਕ ਪਰਮਿਟ ਤੇ ਹੋਵੇ। ਲੜਕਾ ਕਿਸੇ ਵੀ ਕਾਸਟ ਦਾ ਹੋਵੇ, ਕੋਈ ਜਾਤੀ ਬੰਧਨ ਨਹੀਂ। ਜੇ ਸਿੱਖ ਕਾਸਟ ਤੋਂ ਹੋਵੇ ਤਾਂ ਨੋਨ ਵੈਜੀਟੇਰੀਅਨ ਹੋਵੇ। ਲੜਕੀ ਨੋਨ ਵੈਜੀਟੇਰੀਅਨ ਹੈ ਜੀ। ਇਹਨਾਂ ਨੂੰ ਹੇਠਾਂ ਦਿੱਤੇ ਨੰਬਰ ਤੇ ਤੁਸੀਂ ਸੰਪਰਕ ਕਰ ਸਕਦੇ ਹੋ। ਨਾਮ ਬੀ, ਕਾਸਟ ਐਸਸੀ ਰਵਿਦਾਸੀਏ, ਜਨਮ ਉੱਨੀ ਸੌ ਅਠਾਨਵੇਂ, ਕੱਦ ਪੰਜ ਫੁੱਟ, ਪੜ੍ਹਾਈ B A, P G, diploma in fashion designing। ਇਹਨਾਂ ਦਾ ਆਪਣਾ ਘਰ ਵਿੱਚ ਇੱਕ ਬੁਟੀਕ ਹੈ ਜੀ, ਪਤਾ ਹੁਸ਼ਿਆਰਪੁਰ। ਮੰਗ ਇਹਨਾਂ ਨੂੰ ਲੜਕਾ ਨਸ਼ਾ ਨਾ ਕਰਦਾ ਹੋਵੇ, ਲੜਕਾ ਇੰਡੀਆ ਤੋਂ ਹੋਵੇ ਜਾਂ ਸਰਕਾਰੀ ਜਾਂ ਪ੍ਰਾਈਵੇਟ ਨੌਕਰੀ ਤੇ ਹੋਵੇ ਜਾਂ ਐਨ ਆਰ ਆਈ ਹੋਵੇ, ਲੜਕੇ ਦੀ ਕਾਸਟ ਐਸਸੀ ਹੀ ਹੋਵੇ। ਕਿਸੇ ਵੀ ਕਾਸਟ ਮੇਲ ਖਾਂਦੇ ਹੀ ਇਹਨਾਂ ਨੂੰ ਸੰਪਰਕ ਕਰਨ, ਹੋਰ ਫੋਨ ਨਾ ਕਰਨ ਜੀ। ਇਹਨਾਂ ਨੂੰ ਹੇਠਾਂ ਦਿੱਤੇ ਨੰਬਰ ਤੇ ਤੁਸੀਂ ਸੰਪਰਕ ਕਰ ਸਕਦੇ ਹੋ।
ਨਾਮ ਕੌਰ, ਗੋਤ ਮਾਨ, ਉਮਰ ਤੀਹ ਪੰਜ ਉੱਨੀ ਸੌ ਉਨਾਨਵੇਂ, ਕੱਦ ਪੰਜ ਫੁੱਟ ਚਾਰ ਇੰਚ, ਕਾਸਟ ਜੱਟ ਸਿੱਖ, ਪੜ੍ਹਾਈ M C A Punjabi University Patiala, Master in Administration Science Dictation University Vancouver, ਕੰਮ ਫੈਡਰਲ ਸਰਵਿਸ ਟੈਕਸ ਡਿਪਾਰਟਮੈਂਟ। ਲੜਕੀ ਤਲਾਕਸ਼ੁਦਾ, ਬਿਨਾਂ ਬੱਚੇ ਤੋਂ ਹੈ ਜੀ ਤੇ ਕੈਨੇਡਾ ਸਿਟੀਜ਼ਨ ਹੈ, ਪਤਾ ਬਠਿੰਡਾ, ਭੈਣ ਕੋਈ ਨਹੀਂ, ਭਰਾ ਇੱਕ ਵਿਆਹ ਮੈਰਿਡ ਹੈ ਜੀ। ਮੰਗ ਲੜਕਾ ਪੜ੍ਹਿਆ ਲਿਖਿਆ, ਤਲਾਕਸ਼ੁਦਾ ਹੋਵੇ, ਖਾਨਦਾਨੀ ਪਰਿਵਾਰ ਤੇ ਪੰਜਾਬ ਵਿੱਚ ਵੀ ਪ੍ਰਾਪਰਟੀ ਹੋਵੇ, ਕੈਨੇਡਾ ਪੀਆਰ ਹੋਵੇ, ਪੰਜਾਬ ਜ਼ਿਲ੍ਹਾ ਬਠਿੰਡਾ ਨੇੜਲੇ ਇਲਾਕੇ ਹੀ ਇਹਨਾਂ ਨੂੰ ਸੰਪਰਕ ਕਰਨ। ਇਹਨਾਂ ਨੂੰ ਹੇਠ ਦਿੱਤੇ ਨੰਬਰ ਤੇ ਤੁਸੀਂ ਸੰਪਰਕ ਕਰ ਸਕਦੇ ਹੋ। ਨਾਮ ਕੌਰ, ਜਨਮ ਪੱਚੀ ਬਾਰਾਂ ਦੋ ਹਜ਼ਾਰ ਸੱਤ, ਪਤਾ ਧੂਰੀ, ਕਾਸਟ ਰਵਿਦਾਸੀ ਸਿੱਖ, ਪੜ੍ਹਾਈ ਪਲੱਸ ਟੂ, ਕੰਪਿਊਟਰ ਕੋਰਸ, ਸੱਤ ਬੈਂਡ, ਕੱਦ ਪੰਜ ਫੁੱਟ ਦੋ ਇੰਚ, ਇੱਕ ਭੈਣ ਹੈ ਜੀ, ਇੱਕ ਭਰਾ। ਮੰਗ ਇਹਨਾਂ ਨੂੰ ਖਰਚ ਲੜ ਖਰਚ ਕਰਨ ਵਾਲਾ ਲੜਕਾ ਚਾਹੀਦਾ ਹੈ ਜੀ। ਰਵਿਦਾਸ ਸਿੱਖ ਲੜਕੀ ਨੂੰ ਪਹਿਲ ਹੈ, ਜੇ ਕਿਸੇ ਹੋਰ ਧਰਮ ਦਾ ਹੋਵੇ ਤਾਂ ਕੰਟਰੈਕਟ ਮੈਰਿਜ ਜੀ। ਇਹਨਾਂ ਨੂੰ ਹੇਠਾਂ ਦਿੱਤੇ ਨੰਬਰ ਤੇ ਤੁਸੀਂ ਸੰਪਰਕ ਕਰ ਸਕਦੇ ਹੋ। ਨਾਮ ਕੌਰ, ਜਨਮ ਇਕੱਤੀ ਅੱਠ ਉੱਨੀ ਸੌ ਉਨਾਨਵੇਂ, ਕੱਦ ਪੰਜ ਫੁੱਟ ਸੱਤ ਇੰਚ, ਪਿਤਾ ਦਾ ਗੋਤ ਪਵਾਰ, ਮਾਤਾ ਦਾ ਗੋਤ ਚੀਮਾ, ਪੜ੍ਹਾਈ M B A graduated, air hostess the course ਕੀਤਾ ਹੈ ਜੀ, ਕਾਸਟ ਐਸਸੀ, ਪਤਾ ਚੰਬੇਵਾਲ, ਜ਼ਿਲ੍ਹਾ ਹੁਸ਼ਿਆਰਪੁਰ। ਮੰਗ ਇਹਨਾਂ ਨੂੰ ਲੜਕਾ ਵਧੀਆ ਪਰਿਵਾਰ ਤੋਂ ਹੋਵੇ, ਲੜਕਾ ਸੋਹਣਾ ਸੁਨੱਖਾ, ਨਸ਼ਾ ਰਹਿਤ ਹੋਵੇ, ਲੜਕਾ ਅਮਰੀਕਾ ਜਾਂ ਕੈਨੇਡਾ ਪੀਆਰ ਜਾਂ ਸਿਟੀਜ਼ਨ ਹੋਵੇ। ਤਲਾਕਸ਼ੁਦਾ ਫੋਨ ਨਾ ਕਰਨ ਜੀ, ਮੈਰਿਜ ਬਿਊਰੋ ਵਾਲੇ ਫੋਨ ਨਾ ਕਰਨ ਜੀ। ਇਹਨਾਂ ਨੂੰ ਹੇਠਾਂ ਦਿੱਤੇ ਨੰਬਰ ਤੇ ਤੁਸੀਂ ਸੰਪਰਕ ਕਰ ਸਕਦੇ ਹੋ। ਨਾਮ ਕੌਰ, ਕਾਸਟ ਜੱਟ ਸਿੱਖ, ਜਨਮ ਉੱਨੀ ਸੌ ਬਾਨਵੇਂ, ਕੱਦ ਪੰਜ ਫੁੱਟ ਤਿੰਨ inch, B S C nursing, R N job, hospital from Jalandhar. ਲੜਕੀ ਨਿਊਜ਼ੀਲੈਂਡ ਸਿਟੀਜ਼ਨ ਹੈ ਜੀ। ਮੰਗ ਲੜਕਾ ਸਿਰਫ ਜੱਟ ਕਾਸਟ ਦਾ ਹੀ ਹੋਵੇ, ਲੜਕੇ ਨੇ ਵਧੀਆ ਚੰਗੇ ਪਰਿਵਾਰ ਤੋਂ ਹੋਵੇ, ਲੜਕਾ ਨਿਊਜ਼ੀਲੈਂਡ ਜਾਂ ਆਸਟ੍ਰੇਲੀਆ ਤੋਂ ਹੋਵੇ। ਜੇ ਇੰਡੀਆ ਤੋਂ ਹੋਵੇ ਤਾਂ ਪਰਿਵਾਰ ਵਿਚਾਰ ਕਰ ਸਕਦਾ ਹੈ ਜੀ। ਲੜਕਾ ਲੜਕੀ ਦੀ ਉਮਰ ਦੇ ਬਰਾਬਰ ਜਾਂ ਛੋਟਾ ਹੋਵੇ, ਲੜਕੇ ਦਾ ਕੱਦ ਪੰਜ ਫੁੱਟ ਅੱਠ ਇੰਚ ਤੋਂ ਉੱਪਰ ਹੋਵੇ। ਇਹਨਾਂ ਨੂੰ ਹੇਠਾਂ ਦਿੱਤੇ ਨੰਬਰ ਤੇ ਤੁਸੀਂ ਸੰਪਰਕ ਕਰ ਸਕਦੇ ਹੋ। ਨਾਮ ਕੌਰ, ਜਨਮ ਤੇਈ ਪੰਜ ਉੱਨੀ ਸੌ ਸਤਾਨਵੇਂ, ਪੜ੍ਹਾਈ doctor, B A M S, job medical ਅਫਸਰ ਇਨ ਪ੍ਰਾਈਵੇਟ ਹਸਪਤਾਲ ਹਸਪਤਾਲ ਪਟਿਆਲਾ, ਸੈਲਰੀ ਤੀਹ ਤੋਂ ਚਾਲੀ ਹਜ਼ਾਰ ਇੱਕ ਮਹੀਨੇ ਦੀ। ਇੱਕ ਭਰਾ M B B S students G M C Patiala. ਲੜਕੀ ਸਿੱਖ ਫੈਮਿਲੀ ਤੋਂ ਹੈ ਜੀ, ਕਾਸਟ ਐਸ ਲੋਹਰ। ਮੰਗ ਇਹਨਾਂ ਨੂੰ ਸਿੱਖ ਫੈਮਿਲੀ ਤੋਂ ਡਾਕਟਰ ਜਾਂ ਕਿਸੇ ਵੀ ਗੌਰਮੈਂਟ ਜੌਬ ਕਰਦਾ ਲੜਕਾ ਚਾਹੀਦਾ ਹੈ। ਕਿਸੇ ਵੀ ਕਾਸਟ ਦੇ ਇਹਨਾਂ ਨੂੰ ਸੰਪਰਕ ਕਰ ਸਕਦੇ ਨੇ, ਕੋਈ ਜਾਤੀ ਬੰਧਨ ਨਹੀਂ। ਇਹਨਾਂ ਨੂੰ ਪਟਿਆਲਾ, ਚੰਡੀਗੜ੍ਹ, ਲੁਧਿਆਣਾ, ਜਲੰਧਰ ਦੇ ਨੇੜੇ ਨੂੰ ਇਲਾਕੇ ਨੂੰ ਪਹਿਲ ਹੈ। ਇਹਨਾਂ ਨੂੰ ਹੇਠ ਦਿੱਤੇ ਨੰਬਰ ਤੇ ਤੁਸੀਂ ਸੰਪਰਕ ਕਰ ਸਕਦੇ ਹੋ। ਜੱਟ ਸਿੱਖ ਲੜਕੀ ਹੈ ਜੀ, ਜਨਮ ਉੱਨੀ ਸੌ ਚੁਰਾਨਵੇਂ, ਕੱਦ ਪੰਜ ਫੁੱਟ ਚਾਰ inch, B S C nursing, New Zealand P R from Amritsar district, single child of parents ਹੈ ਜੀ। ਮੰਗ ਜੱਟ ਸਿੱਖ ਲੜਕਾ ਹੈ ਜੀ from Amritsar district with science qualification and good family values from New Zealand and Australia P R or citizen। ਇਹਨਾਂ ਨੂੰ ਨਿਊਜ਼ੀਲੈਂਡ ਜਾਂ ਆਸਟ੍ਰੇਲੀਆ ਵਾਲੇ ਹੀ ਸੰਪਰਕ ਕਰਨ। ਪਰਿਵਾਰ ਨੇ ਪੂਰੀ ਸਖਤੀ ਨਾਲ ਕਿਹਾ ਕਿ ਹੋਰ ਕੰਟਰੀ ਵਾਲੇ ਸੰਪਰਕ ਨਾ ਕਰਨ ਜੀ। ਇਹਨਾਂ ਨੂੰ ਹੇਠਾਂ ਦਿੱਤੇ ਨੰਬਰ ਤੇ ਤੁਸੀਂ ਸੰਪਰਕ ਕਰ ਸਕਦੇ ਹੋ।
ਹਿੰਦੂ ਜੱਟ ਲੜਕੀ, ਜਨਮ ਉੱਨੀ ਸੌ ਛਿਆਨਵੇਂ, ਕੱਦ ਪੰਜ ਫੁੱਟ ਚਾਰ ਇੰਚ, ਪੜ੍ਹਾਈ ਬੀਐਸਸੀ ਨਰਸਿੰਗ। ਲੜਕੀ ਕੈਨੇਡਾ ਵਿੱਚ ਪੀਆਰ ਹੈ, ਜੌਬ ਆਰਐਨ ਰਜਿਸਟ੍ਰੇਸ਼ਨ ਨਰਸ ਹੈ, ਹਸਪਤਾਲ ਵਿੱਚ ਜੌਬ ਕਰਦੀ ਹੈ। ਲੜਕੀ ਦਾ ਸਾਰਾ ਪਰਿਵਾਰ ਸ਼ੁੱਧ ਵੈਸ਼ਨੂੰ ਹੈ, ਕਾਸਟ ਜੱਟ, ਪਿਤਾ ਬਿਜ਼ਨਸਮੈਨ ਤੇ ਖੇਤੀ ਕਰਦੇ ਨੇ, ਜ਼ਿਲ੍ਹਾ ਗੁਰਦਾਸਪੁਰ। ਮੰਗ ਇਹਨਾਂ ਨੂੰ ਲੜਕਾ ਸ਼ੁੱਧ ਵੈਸ਼ਨੂੰ ਪਰਿਵਾਰ ਤੋਂ ਚਾਹੀਦਾ ਹੈ। ਲੜਕੀ ਨੇ ਘੱਟੋ ਘੱਟ ਬੀਏ ਕੀਤੀ ਹੋਵੇ ਤੇ ਵਧੀਆ ਨੌਕਰੀ ਤੇ ਹੋਵੇ, ਲੜਕੇ ਕੋਲ ਵਧੀਆ ਜ਼ਮੀਨ ਹੋਵੇ, ਲੜਕਾ ਕਟਿੰਗ ਵਾਲਾ ਹੋਵੇ ਤੇ ਲੜਕਾ ਕੈਨੇਡਾ ਵਿੱਚ ਪੀਆਰ ਜਾਂ ਕਿਸੇ ਵੀ ਸਟੇਟਸ ਤੇ ਹੋਵੇ, ਲੜਕਾ ਸ਼ਰੀਫ ਖਾਨਦਾਨ ਤੋਂ ਹੋਵੇ। ਸਿਰਫ ਜੱਟ ਕਾਸਟ ਵਾਲੇ ਹੀ ਸੰਪਰਕ ਕਰਨ, ਮੈਰਿਜ ਬਿਊਰੋ ਵਾਲੇ ਫੋਨ ਨਾ ਕਰਨ ਜੀ। ਇਹਨਾਂ ਨੂੰ ਹੇਠਾਂ ਦਿੱਤੇ ਨੰਬਰ ਤੇ ਤੁਸੀਂ ਸੰਪਰਕ ਕਰ ਸਕਦੇ ਹੋ। ਨਾਮ ਕੌਰ, ਗੋਤ ਪੰਧੇਰ, ਕਾਸਟ ਜੱਟ ਸਿੱਖ, ਕੱਦ ਪੰਜ ਫੁੱਟ ਛੇ ਇੰਚ, ਤਹਿਸੀਲ ਪਾਇਲ, ਜ਼ਿਲ੍ਹਾ ਲੁਧਿਆਣਾ। ਇੱਕ ਭਰਾ ਮੈਰਿਡ ਹੈ ਜੀ। ਲੜਕੀ ਬਰੈਂਪਟਨ ਕੈਨੇਡਾ ਵਿੱਚ ਰਹਿੰਦੀ ਹੈ। ਜਨਮ ਮਾਰਚ ਉੱਨੀ ਸੌ ਨੱਬੇ, M C A India, I T advance diploma in Canada. ਲੜਕੀ ਕੈਨੇਡਾ ਵਿੱਚ ਪੀਆਰ ਹੈ, job I T I permanent office job in reputed company. ਮੰਗ ਲੜਕਾ ਕੇਵਲ ਕੈਨੇਡਾ ਪੀਆਰ ਜਾਂ ਸਿਟੀਜ਼ਨ ਜਾਂ ਖੁਦ ਪੀਆਰ ਹੋ ਸਕਦਾ ਹੋਣ ਵਾਲੇ ਹੀ ਸੰਪਰਕ ਕਰਨ, ਇੰਡੀਆ ਵਾਲੇ ਸੰਪਰਕ ਨਾ ਕਰਨ ਜੀ। ਲੜਕੀ ਬੇਕਸੂਰ ਹੈ, ਥੋੜ੍ਹੇ ਸਮੇਂ ਤੋਂ ਤਲਾਕਸ਼ੁਦਾ ਹੈ, ਕੋਈ ਬੱਚਾ ਨਹੀਂ। ਕੇਵਲ ਲੁਧਿਆਣਾ ਜ਼ਿਲ੍ਹਾ ਜਾਂ ਨਾਲ ਲੱਗਦੇ ਇਲਾਕੇ ਹੀ ਵਾਲੇ ਹੀ ਇਹਨਾਂ ਨੂੰ ਸੰਪਰਕ ਕਰਨ। ਇਹਨਾਂ ਨੂੰ ਮੈਰਿਜ ਬਿਊਰੋ ਵਾਲੇ ਫੋਨ ਨਾ ਕਰਨ ਜੀ। ਇਹਨਾਂ ਨੂੰ ਹੇਠਾਂ ਦਿੱਤੇ ਨੰਬਰ ਤੇ ਤੁਸੀਂ ਸੰਪਰਕ ਕਰ ਸਕਦੇ ਹੋ। ਨਾਮ ਕੌਰ, ਜਨਮ ਤਿੰਨ ਸੱਤ ਉੱਨੀ ਸੌ ਨੜਿਨਵੇਂ, ਕੱਦ ਪੰਜ ਫੁੱਟ ਚਾਰ ਇੰਚ, ਗੋਤ ਸੰਧੂ, ਕਾਸਟ ਜੱਟ ਸਿੱਖ, ਪਤਾ ਅੰਮ੍ਰਿਤਸਰ ਸਾਹਿਬ, ਪੜ੍ਹਾਈ ਬੀਕਾਮ ਐਮਕਾਮ, ਪਿਤਾ ਪ੍ਰਾਈਵੇਟ ਨੌਕਰੀ ਕਰਦੇ ਨੇ, ਮਾਤਾ ਕੌਰ, ਦੋ ਭਰਾ ਨੇ, ਇੱਕ ਕੈਨੇਡਾ ਵਿੱਚ ਹੈ, ਦੂਸਰਾ ਹਸਪਤਾਲ ਵਿੱਚ ਜੌਬ ਕਰਦਾ ਹੈ। ਮੰਗ ਇਹਨਾਂ ਨੂੰ ਆਸਟ੍ਰੇਲੀਆ, ਕੈਨੇਡਾ, ਅਮਰੀਕਾ ਪੀਆਰ ਲੜਕੇ ਨੂੰ ਪਹਿਲ ਹੈ ਜੀ। ਲੜਕੇ ਨੂੰ ਘੱਟੋ ਘੱਟ ਚਾਰ ਕਿੱਲੇ ਜ਼ਮੀਨ ਹੋਵੇ। ਇਹਨਾਂ ਨੂੰ ਹੇਠਾਂ ਦਿੱਤੇ ਨੰਬਰ ਤੇ ਤੁਸੀਂ ਸੰਪਰਕ ਕਰ ਸਕਦੇ ਹੋ। ਨਾਮ ਕੌਰ, ਕਾਸਟ ਰਾਮਗੜ੍ਹੀਆ, ਜਨਮ ਵੀਹ ਨੌ ਉੱਨੀ ਸੌ ਅਠਾਨਵੇਂ, ਪੜ੍ਹਾਈ ਪਲੱਸ ਟੂ, ਡੇ ਕੇਅਰ ਵਿੱਚ ਜੌਬ ਹੈ। ਲੜਕੀ ਕੈਨੇਡਾ ਵਿੱਚ ਪੀਆਰ ਹੈ। ਭਰਾ ਇੱਕ ਮੈਰਿਡ ਹੈ ਜੀ, ਫਰਨੀਚਰ ਸ਼ੋਰੂਮ ਹੈ। ਗੋਤ ਨੰਦੜੇ, ਨਾਨਕੇ ਗੋਤ ਵਿਰਦੀ, ਕੱਦ ਪੰਜ ਫੁੱਟ ਇੱਕ ਇੰਚ, ਸਿਟੀ ਧਰਮਕੋਟ। ਮੰਗ ਲੜਕਾ ਯੂ ਐਸ ਏ, ਆਸਟ੍ਰੇਲੀਆ ਵਿੱਚ ਪੀਆਰ ਹੋਵੇ। ਇਹਨਾਂ ਨੂੰ ਹੇਠਾਂ ਦਿੱਤੇ ਨੰਬਰ ਤੇ ਤੁਸੀਂ ਸੰਪਰਕ ਕਰ ਸਕਦੇ ਹੋ। ਨਾਮ ਕਿਰਨਪ੍ਰੀਤ ਕੌਰ, ਜਨਮ ਗਿਆਰਾਂ ਦਸ ਉੱਨੀ ਸੌ ਨੱਬੇ, ਕੱਦ ਪੰਜ ਫੁੱਟ ਤਿੰਨ ਇੰਚ, ਕਾਸਟ ਖੱਤਰੀ ਸਿੱਖ, ਪੜ੍ਹਾਈ Master of Accounting from C S U, settled living in Melbourne, brother one living in Melbourne and settled in Melbourne, Australia. ਲੜਕੀ ਆਸਟ੍ਰੇਲੀਆ ਵਿੱਚ ਪੀਆਰ ਹੈ ਜੀ। ਮੰਗ ਲੜਕਾ ਆਸਟ੍ਰੇਲੀਆ ਵਿੱਚ ਪੀਆਰ ਜਾਂ ਵਰਕ ਪਰਮਿਟ ਤੇ ਹੋਵੇ। ਲੜਕਾ ਖੱਤਰੀ ਸਿੱਖ ਜਾਂ ਜੱਟ ਸਿੱਖ ਕਾਸਟ ਰਾਮਗੜ੍ਹੀਆ ਕਾਸਟ ਤੋਂ ਹੋਵੇ। ਇਹਨਾਂ ਦੇ ਮਾਤਾ ਪਿਤਾ ਦਾ ਫੋਨ ਨੰਬਰ ਦਿੱਤਾ ਗਿਆ ਜੀ, ਇਹਨਾਂ ਨੂੰ ਤੁਸੀਂ ਸੰਪਰਕ ਕਰ ਸਕਦੇ ਹੋ। ਨਾਮ ਕੌਰ, ਜਨਮ ਉੱਨੀ ਸੌ ਪਚਾਨਵੇਂ, ਕੱਦ ਪੰਜ ਫੁੱਟ ਦੋ ਇੰਚ, ਕਾਸਟ ਜੱਟ ਸਿੱਖ, ਪਤਾ ਫਰੀਦਕੋਟ। ਲੜਕੀ ਦੇ ਇੱਕ ਭੈਣ ਤੇ ਭਰਾ ਹਨ। ਲੜਕੀ ਕੈਨੇਡਾ ਵਿੱਚ ਪੀਆਰ ਹੈ, ਸਿਟੀਜ਼ਨਸ਼ਿਪ ਦੀ ਫਾਈਲ ਲੱਗੀ ਹੋਈ ਹੈ। ਲੜਕੀ ਕੋਲ ਅਮਰੀਕਾ ਦਾ ਦਸ ਸਾਲ ਦਾ ਵੀਜ਼ਾ ਹੈ। ਮੰਗ ਇਹਨਾਂ ਨੂੰ ਲੜਕਾ ਕੈਨੇਡਾ ਵਿੱਚ ਚਾਹੀਦਾ ਹੈ। ਲੜਕਾ ਭਾਵੇਂ ਕਿਸੇ ਵੀ ਸਟੇਟਸ ਤੇ ਹੋਵੇ, ਲੜਕੇ ਕੋਲ ਦਸ ਕਿੱਲੇ ਜ਼ਮੀਨ ਹੋਵੇ, ਲੜਕਾ ਨਸ਼ਾ ਰਹਿਤ ਹੋਵੇ, ਸੋਹਣਾ ਸੁਨੱਖਾ ਹੋਵੇ। ਮਾਲਵੇ ਇਲਾਕੇ ਹੀ ਇਹਨਾਂ ਨੂੰ ਸੰਪਰਕ ਕਰਨ। ਇਹਨਾਂ ਨੂੰ ਹੇਠ ਦਿੱਤੇ ਨੰਬਰ ਤੇ ਤੁਸੀਂ ਸੰਪਰਕ ਕਰ ਸਕਦੇ ਹੋ।
ਨਾਮ ਸਿਮਰਤ ਕੌਰ, ਕਾਸਟ ਜੱਟ ਸਿੱਖ, ਜਨਮ ਦੋ ਨੌ ਉੱਨੀ ਸੌ ਚੁਰਾਨਵੇਂ, ਕੱਦ ਪੰਜ ਫੁੱਟ ਤਿੰਨ ਇੰਚ, ਪੜ੍ਹਾਈ Bachelor in Commerce from Punjab University, post graduation in financial service, currently working in R B C Bank as credit card advisor। ਲੜਕੀ ਕੈਨੇਡਾ ਵਿੱਚ ਵਰਕ ਪਰਮਿਟ ਤੇ ਹੈ। ਪਰਿਵਾਰ ਵਿੱਚ ਇੱਕ ਵੱਡਾ ਭਰਾ ਗਵਰਨਮੈਂਟ ਬੈਂਕ ਇੰਡੀਆ ਵਿੱਚ ਜੌਬ ਕਰਦਾ ਹੈ, ਇੱਕ ਛੋਟਾ ਕੈਨੇਡਾ ਵਿੱਚ ਹੈ। ਪਿਤਾ ਦਾ ਫਾਰਮੇਸੀ ਸਟੋਰ ਹੈ, ਮਾਤਾ ਹਾਊਸ ਵਾਈਫ ਨੇ। ਪਤਾ ਸੈਕਟਰ ਇੱਕ ਸੌ ਛੱਬੀ, ਖਰੜ, ਮੋਹਾਲੀ। ਇਹਨਾਂ ਨੂੰ ਜੱਟ ਸਿੱਖ ਕੈਨੇਡਾ ਪੀਆਰ ਲੜਕਾ ਚਾਹੀਦਾ ਹੈ। ਇਹਨਾਂ ਨੂੰ ਹੇਠਾਂ ਦਿੱਤੇ ਨੰਬਰ ਤੇ ਤੁਸੀਂ ਸੰਪਰਕ ਕਰ ਸਕਦੇ ਹੋ। ਨਾਮ ਕੌਰ, ਪਤਾ ਬਰਨਾਲਾ, ਜਨਮ ਉੱਨੀ ਗਿਆਰਾਂ ਦੋ ਹਜ਼ਾਰ ਇੱਕ, ਕਾਸਟ ਜੱਟ ਸਿੱਖ, ਕੱਦ ਪੰਜ ਫੁੱਟ ਅੱਠ ਇੰਚ, ਪੜ੍ਹਾਈ ਪਲੱਸ ਟੂ, ਮੈਡੀਕਲ। ਲੜਕੀ ਆਸਟ੍ਰੇਲੀਆ ਵਿੱਚ ਵਿਜ਼ਟਰ ਵੀਜ਼ੇ ਤੇ ਗਈ ਹੈ। ਭਰਾ ਆਸਟ੍ਰੇਲੀਆ ਵਿੱਚ ਹੈ। ਇਹਨਾਂ ਨੂੰ ਲੜਕਾ ਆਸਟ੍ਰੇਲੀਆ ਵਿੱਚ ਪੀਆਰ ਚਾਹੀਦਾ ਹੈ। ਇਹਨਾਂ ਨੂੰ ਹੇਠਾਂ ਦਿੱਤੇ ਨੰਬਰ ਤੇ ਤੁਸੀਂ ਸੰਪਰਕ ਕਰ ਸਕਦੇ ਹੋ।